ਇੱਕ ਸਾਨੂੰ ਕੰਪਲੇਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ ਉਹਦੇ ਵਿੱਚ ਇੱਕ ਪਰਿਵਾਰ ਆ ਇੱਕੇ ਘਰ ਦੇ ਵਿੱਚ ਹੀ ਉਹ 4 5 6 ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਹੇ ਆ ਥੋੜੇ ਦਿਨ ਪਹਿਲਾਂ ਹੀ ਉਹਨਾਂ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ ਜਿਹੜੇ ਅੱਜ ਵੀ ਜੇਲ੍ਹ 'ਚ ਆ ਮੰਗਾ ਤੇ ਇੱਕ ਦਾ ਨਾਮ ਹੋਰ ਮੈਨੂੰ ਹੁਣ ਯਾਦ ਨਹੀਂ ਆ ਬਟ ਸਾਨੂੰ ਹੁਣ 2 ਦਿਨ ਤੋਂ ਇਨਫੋਰਮੇਸ਼ਨ ਸੀਪੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾਂ ਉਹ ਮਗਰੋਂ ਛੋਟੇ-ਛੋਟੇ ਬੱਚਿਆਂ ਦੇ ਰਾਂਹ ਤਸਕਰੀ ਕਰਾ ਰਹੀਆਂ ਵਾਂ ਮੈਂ ਕੱਲ ਚੌਂਕੀ ਇੰਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀ ਇੰਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨਣ ਡੀਆਂ ਵਾ ਪੁੜੀਆਂ ਬਣਾਉਣ ਡੀਆਂ ਵਾ ਰੇਡ ਕੀਤਾ ਰੇਡ ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਮਟਤ ਸੀ ਤੇ ਜਿਹੜਾ ਹੈਰੋਇਨ ਸੀ ਕੀ 10 ਗ੍ਰਾਮ ਉਹ ਅਸੀਂ ਰਿਕਵਰ ਕੀਤੀ ਆ ਇੱਕ ਇਹ ਲੜਕੀ ਦਾ ਨਾਮ ਹੈਗਾ ਵਾ ਸਰਬਜੀਤ ਕੌਰ ਤੇ ਦੂਜੀ ਦਾ ਨਾਮ ਕਾਜਲ ਆ ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਇੱਕ ਜਿਹੜੀ ਆ ਇਹਦੀ ਦਰਾਣੀ ਜਠਾਣੀ ਆ ਉਹ ਮੰਨੂ ਤੇ ਰਾਜ ਤੇ ਪੂਜਾ ਇਹ ਤਿੰਨ ਜਣੀਆਂ ਜਿਹੜੀਆਂ ਜਿੰਦਰੇ ਅੰਦਰੋਂ ਬੰਦ ਕਰਕੇ ਤੇ ਪਿੱਛੋ ਪਿੱਛੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਹਾਂ ਮੁਕਦਮੇ ਦੇ ਵਿੱਚ ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਜੜਿਆਲੇ ਦੇ ਵਿੱਚ ਮੋਸਟ ਪ੍ਰੋਬਬਲੀ 70 80% ਜਿਹੜਾ ਵਾ ਨਸ਼ੇ ਤੇ ਕਾਬੂ ਪਿਆ ਵਾ ਇਹ ਪਰਿਵਾਰ ਜਿਹੜਾ ਸੀ ਇਹਦੀ ਸਾਨੂੰ ਸ਼ਿਕਾਇਤ ਆ ਰਹੀ ਸੀ ਇਹਨਾਂ ਦੇ ਜਿਹੜੇ ਜੈਂਟਸ ਮੈਂਬਰ ਆ ਮੇਲ ਮੈਂਬਰ ਜਿਹੜੇ ਆ ਉਹ ਪਹਿਲਾਂ ਜੇਲ੍ਹ 'ਚ ਆ ਤੇ ਇਹ ਬੀਬੀਆਂ ਜਿਹੜੀਆਂ ਇਹ ਮਗਰੋਂ ਉਹਨਾਂ ਦੀ ਸ਼ਹਿਦ ਤੇ ਧੰਦਾ ਚਲਾ ਰਹੀਆਂ ਸੀ ਅਸੀਂ ਉਹਨਾਂ ਨੂੰ ਵੀ ਪ੍ਰੋਡਕਸ਼ਨ ਵਰਨ ਤੇ ਲਿਆ ਕੇ ਪੁੱਛਗਿਛ ਕਰਾਂਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਰੰਗੇ ਅਸੀਂ ਡਰੱਗ ਮਣੀ ਸਮੇਤ ਵਟਟ ਦੇ ਪੈਸਿਆਂ ਸਮੇਤ 10 ਗ੍ਰਾਮ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰ ਰਹੇ ਆਂ